ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਲਦੇ ਆਪਾਂ ਨੂਰ ਮਹਿਲ ਦੀ ਸਰਾਂ। ਆਹ ਦੇਖੋ ਕਿੱਡੀ ਵੱਡੀ ਆ। ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾਲਦੇ ਆ। ਇੱਕ ਮਿੰਟ ਠਹਿਰਿਓ ਬਸ। ਇਹ ਬਾਹਰਲਾ ਮੈਂ ਐਂਟਰੀ ਗੇਟ ਹੈ ਜੀ। ਦੇਖੋ ਲੋਕੀ ਕਿੰਨੇ ਦੇਖਣ ਆਏ ਆ। ਐਂਟਰੀ ਗੇਟ ਆ, ਇੱਥੋਂ ਐਂਟਰੀ ਹੋ ਜਾਂਦੀ ਹੈ ਸਰਾਂ ਦੀ। ਆਹ ਦੇਖੋ, ਆਹ ਦੇਖੋ ਜੀ ਬਣੇ, ਬਹੁਤ ਲੋਕੀ ਦੇਖਣ ਆਉਂਦੇ ਆ ਇਹਨੂੰ। ਇਹ ਦੇਖੋ, ਦੇਖ ਲਓ ਕਿੱਡੀ ਵੱਡੀ ਆ ਇਹ, ਬਹੁਤ ਵੱਡੀ ਆ ਇਹ। ਦੇਖ ਲਓ ਮਹਾਰਾਜਿਆਂ ਦੀਆਂ ਰਿਹਾਸਤਾਂ ਕਿੱਡ ਕਿੱਡੀਆਂ ਸੀਗੀਆਂ, ਕਿੱਡੇ ਕਿੱਡੇ ਰਹਿਣ ਨੂੰ ਆਪਣੇ ਮਹਿਲ ਬਣਾਏ ਸੀਗੇ। ਮਹਿਲ ਆ ਜੀ। ਆਹ ਦੇਖੋ ਜੀ, ਇਹ ਉਸ ਟਾਈਮ ਦੇ ਕਮਰੇ ਹੁੰਦੇ ਸੀ ਰਹਿਣ ਨੂੰ। ਆਹ ਦੇਖੋ ਪਾਰਕਿੰਗ ਬਹੁਤ ਵੱਡੀ ਬਣਾਈ ਆ ਇਹਦੀ। ਆਹ ਦੇਖ ਲਓ ਸਾਰੀ ਪਾਰਕਿੰਗ ਇਹ ਕਰਤੀ ਨੀ। ਇੱਥੇ ਪਹਿਲੋਂ ਵਿੱਚ ਨੂਰ ਮਹਿਲ ਦਾ ਥਾਣਾ ਵੀ ਹੁੰਦਾ ਸੀਗਾ, ਪਰ ਉਹ ਨਹੀਂ, ਹੁਣ ਸਾਰਾ ਸੈਂਟਰ ਸਰਕਾਰ ਦੇ ਅੰਦਰ ਆ ਗਈ ਆ। ਜਿੰਨੇ ਵੀ ਇਹ ਸਾਰੇ ਸੈਂਟਰ ਸਰਕਾਰ ਦੇ ਅੰਦਰ ਆ ਗਏ ਆ, ਤਾਂ ਇਹਦੇ ਕਾਰਨ ਤੇ ਸਾਰਾ ਕੁਛ ਇਹਨੇ ਵਿਹਲਾ ਕਰਾ ਦਿੱਤਾ ਅੰਦਰੋਂ ਇੱਥੋਂ। ਇਹ ਜੀ ਇਤਿਹਾਸ ਦੱਸਿਆ ਇਹਦੇ ਆ ਸਾਰਾ, ਇਹ ਦੇਖ ਸਕਦੇ, ਲੈ ਪੜ੍ਹ ਸਕਦੇ ਆ ਜੋ ਵੀ ਆ। ਇਹ ਸੋਲਾਂ ਸੌ ਅਠਾਰਾਂ ਦੇ ਵਿੱਚ ਬਣੀ ਹੋਈ ਆ ਜੀ। ਇਹ ਇੰਗਲਿਸ਼ ਪੰਜਾਬੀ 'ਚ ਲਿਖਿਆ ਆ, ਆਹ ਇੰਗਲਿਸ਼ 'ਚ ਲਿਖਿਆ ਜੀ। ਇਹ ਪੜ੍ਹ ਸਕਦੇ ਜਿੱਦਾਂ ਵੀ ਆ ਸਾਰੇ। ਇਹ ਸਾਰਾ ਇਹਦੇ ਬਾਰੇ ਦੱਸਿਆ ਇਤਿਹਾਸ ਬਾਰੇ। ਹੋਰ ਮੈਂ ਤੁਹਾਨੂੰ ਦਿਖਾਲਦਾ ਗਾਂਹ ਤੋਂ ਵੀ। ਆਹ ਦੇਖੋ, ਇੱਥੋਂ ਦੇਖੋ ਤੁਸੀਂ ਸਾਰੀ।
ਆਪਾਂ ਤੁਹਾਨੂੰ ਹਾਲੇ ਥੋੜ੍ਹੇ ਛੋਟੀ ਵੀਡੀਓ ਆਪਾਂ ਬਣਾਉਣ ਲੱਗੇ ਆ, ਗਾਂਹ ਤੁਹਾਨੂੰ ਲੌਂਗ ਵੀ ਆਪਾਂ ਵੀਡੀਓ ਬਣਾ ਕੇ ਦਿਖਾ ਲੂੰਗੇ। ਤਾਂ ਇਸ ਵੀਡੀਓ ਨੂੰ ਥੋੜ੍ਹਾ ਜਿਹਾ ਚੱਲ ਲੈਣ ਦਿਓ, ਦਸ ਹਜ਼ਾਰ ਵਿਊ ਆ ਗਿਆ ਨਾ ਇਹਦੇ ਉੱਤੇ, ਆਪਾਂ ਸਾਰਾ ਇਹਦਾ ਇਤਿਹਾਸ ਵੀ ਤੁਹਾਨੂੰ, ਇੱਥੇ ਉਹ ਬੰਦਾ ਹੈਗਾ ਰੱਖਿਆ ਆ, ਉਹ ਦੱਸ ਸਕਦਾ ਸਾਰਾ ਇਤਿਹਾਸ ਇਹਦੇ ਬਾਰੇ, ਕਿੱਦਾਂ ਕਿੱਦਾਂ ਬਣੀ ਸੀਗੀ, ਕਿਹੜੀ ਰਿਆਸਤ ਸੀਗੀ ਇਹ, ਰਾ- ਕਿਹੜਾ ਰਾਜਾ ਸੀਗਾ, ਸਾਰਾ ਦੱਸ ਸਕਦਾ ਉਹ। ਤਾਂ ਤੁਸੀਂ ਇਹਨੂੰ ਵੀਡੀਓ ਨੂੰ ਪਿਆਰ ਦਿਓ ਸਾਰੇ ਜਾਣੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਸਾਰੇ। ਤਾਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਉਣ ਵਾਲੇ ਸਮੇਂ 'ਚ ਆਪਾਂ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੂੰਗੇ। ਆਹ ਦੇਖੋ ਜੀ, ਅੰਦਰਲਾ ਆ, ਇਹ ਐਂਟਰੀ ਗੇਟ ਆ, ਅੰਦਰਲਾ ਆ, ਬਾਹਰਲਾ ਮੈਂ ਤੁਹਾਨੂੰ ਦਿਖਾ ਚੁੱਕਾ। ਚਲੋ ਆਪਾਂ ਤੁਸੀਂ ਇਹਨੂੰ ਵੱਧ ਤੋਂ ਵੱਧ ਦਸ ਹਜ਼ਾਰ ਜਿੱਦਣ ਵਿਊ ਇੱਥੇ ਹੋ ਗਿਆ ਆਪਣਾ ਨਾ, ਆਪਾਂ ਉੱਦਣ ਹੀ ਤੁਹਾਨੂੰ ਇਹਦੀ ਲੰਮੀ ਵੀਡੀਓ ਲੌਂਗ ਪੂਰਾ ਇਹਦਾ ਇਤਿਹਾਸ ਦੱਸੂਗੇ। ਚਲੋ ਜੀ, ਸਤਿ ਸ੍ਰੀ ਅਕਾਲ ਜੀ।